ਇੰਦਰਬੀਰ ਸਿੰਘ ਕਾਦੀਆ, ਪ੍ਰਧਾਨ ਮਾਲਵਾ ਜ਼ੋਨ ਭਾਰਤੀ ਕਿਸਾਨ ਯੂਨੀਅਨ ਦੁਆਬਾ ਅਤੇ ਦਿਲਬਾਗ ਸਿੰਘ ਗਿੱਲ, ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਅੱਜ ਡੀਸੀ ਸਾਹਿਬ ਨੂੰ ਤੇ ਸੀਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਜਿਸਕੀ ਖੇਤ ਉਸਕੀ ਰੇਤ ਦੇ ਤਹਿਤ ਜੋ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਉਸ ਨੂੰ ਰੋਕਣ ਵਾਸਤੇ ਇਹ ਮੰਗ ਪੱਤਰ ਦਿੱਤਾ ਗਿਆ ਹੈ।
ਅੱਜ ਅਸੀਂ ਬੀਕੇਯੂ ਦੁਆਬਾ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਨਜਾਇਜ਼ ਮਾਈਨਿੰਗ ਤੇ ਜਿਹੜੇ ਨਜਾਇਜ਼ ਟਿੱਪਰ ਸਾਹਨੇਵਾਲ ਦੇ ਵਿੱਚ ਦੀ ਲੰਘਦੇ ਤੇ ਰਾਹੋਂ ਰੋਡ ਦੇ ਮੁੱਦੇ ਨੂੰ ਲੈ ਕੇ ਅਸੀਂ ਡੀਸੀ ਸਾਹਿਬ ਤੇ ਕਮਿਸ਼ਨਰ ਸਾਹਿਬ ਦੋਨਾਂ ਨਾਲ ਹੀ ਸਾਡੀ ਮੀਟਿੰਗ ਹੋਈ ਇੱਥੇ, ਜਿਨ੍ਹਾਂ ਨੇ ਵਿਸ਼ਵਾਸ ਦਿਵਾਇਆ ਸਾਨੂੰ ਕਿ ਅਸੀਂ ਜਿਹੜੇ ਬਜਰੀ ਵਾਲੇ ਟਿੱਪਰ ਆ ਰਾਹੋਂ ਪਰੇ ਆਉਂਦੇ ਨਵੇਂ ਸ਼ਹਿਰ ਤੋਂ, ਉਹ ਸਾਰੇ ਬੰਦ ਕਰਾਂਗੇ ਤੇ ਨਜਾਇਜ਼ ਮਾਈਨਿੰਗ ਲਈ ਇੱਕ ਟੀਮ ਬਣਾਤੀ ਆ ਪੁਲਿਸ ਨਾਲ ਸਾਂਝੀ ਵੀ ਜਿਹੜੇ ਦਰਿਆ ਦੇ ਵਿੱਚੋਂ ਮਾਈਨਿੰਗ ਹੋ ਰਹੀ ਆ, ਜਿਸਕਾ ਖੇਤ ਉਸਕੀ ਰੇਤ ਦੇ ਬਾਹਰ ਜਿਹੜੀ ਮਾਈਨਿੰਗ ਹੋ ਰਹੀ ਆ, ਉਹਨੂੰ ਉਸੇ ਟਾਈਮ ਅਸੀਂ ਬੰਦ ਕਰਾਂਗੇ। ਤੇ ਰਾਹੋਂ ਰੋਡ ਲਈ ਉਹਨਾਂ ਨੇ ਅਫਸਰਾਂ ਨੂੰ ਸੱਦ ਲਿਆ ਵੀ ਦੱਸੋ ਕਿੰਨੇ ਘੰਟਿਆਂ 'ਚ ਸ਼ੁਰੂ ਕਰਦੇ ਹੋ ਤੁਸੀਂ, ਇਹ ਗੱਲ ਹੋਈ।
ਜੇ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਫਿਰ ਨੈਕਸਟ ਸਟੈਪ ਕੀ ਹੋਏਗਾ?
ਫਿਰ ਅਸੀਂ ਉਹਨਾਂ ਨੂੰ ਦੱਸਿਆ ਵੀ ਅਸੀਂ 15 ਤਰੀਕ ਤੋਂ ਆਪਣਾ ਸੰਘਰਸ਼ ਸ਼ੁਰੂ ਕਰਾਂਗੇ।
ਸ਼ੁਰੂ ਕੀਤਾ ਜਾਏ।
ਹਾਂਜੀ।
ਤੁਹਾਡੇ ਵੱਲੋਂ ਪਹਿਲਾਂ ਵੀ ਪ੍ਰੋਟੈਸਟ ਕੀਤਾ ਗਿਆ ਸੀ, ਉਹਦਾ ਕੋਈ ਹੱਲ ਨਹੀਂ ਨਿਕਲਿਆ ਜਦੋਂ ਪਹਿਲਾਂ ਗੱਲਬਾਤ ਹੋਈ ਸੀਗੀ?
ਦੇਖੋ, ਹਰ ਵਾਰੀ ਕੋਈ ਨਾ ਕੋਈ ਲਾਰਾ ਲੱਗ ਜਾਂਦਾ। ਅਫਸਰ ਨੇ ਹੁਣ ਡੀਸੀ ਸਾਹਿਬ ਜ਼ਿਲ੍ਹੇ ਦੇ ਮਾਲਕ, ਜੇ ਹੁਣ ਡੀਸੀ ਸਾਹਿਬ ਵਿਸ਼ਵਾਸ ਦਿਵਾਉਂਦੇ ਆ ਤੇ ਫਿਰ ਇਹ ਤੋਂ ਉੱਪਰ ਤੇ ਕੋਈ ਹੈ ਨਹੀਂ ਹੁਣ। ਫਿਰ ਕਿਹਦੀ ਗੱਲ ਮੰਨੀਏ ਅਸੀਂ? ਅਸੀਂ ਉਹਨਾਂ ਦੀ ਗੱਲ ਮੰਨ ਲੈਂਦੇ ਵੀ ਚੱਲ ਠੀਕ ਆ ਕਰਨਗੇ, ਤੇ ਉਹ ਹੁਣ ਵਿਸ਼ਵਾਸ ਹੀ ਆ ਨਾ ਕਰ ਵੀ, ਤੇ ਜੇ ਨਹੀਂ ਹੁਣ ਆਊਗਾ, ਹੁਣ ਅਸੀਂ ਲਾਸਟ ਵਾਰੀ ਆਏ ਆ, ਹੁਣ ਅਸੀਂ ਆਉਣਾ ਨਹੀਂ ਦੁਬਾਰੇ, ਇਹ ਮੰਗ ਨਹੀਂ ਲੈ ਕੇ ਆਉਣਾ, ਅਸੀਂ ਹੁਣ ਆਪਣਾ ਪ੍ਰੋਟੈਸਟ ਕਰਾਂਗੇ।
ਕੋਈ ਡੇਟ ਵੀ ਦੇ ਕੇ ਆਏ ਉਹਨਾਂ ਨੂੰ ਲਾਸਟ?
ਅਸੀਂ 15-16 ਤਰੀਕ ਦੇ ਕੇ।
ਇਹ 15-16 ਦਸੰਬਰ ਦੀ।
ਹਾਂਜੀ।
ਜਿਵੇਂ ਕਿ ਦਿਲਬਾਗ ਜੀ ਨੇ ਦੱਸਿਆ ਵੀ ਆਪਾਂ ਦੋ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਕੀਤਾ ਸੀਗਾ ਤੇ ਆਪਾਂ ਡੀਸੀ ਸਾਹਿਬ ਨੂੰ ਦੇ ਕੇ ਮੰਗ ਪੱਤਰ ਤੇ ਨਾਲ ਸੀਪੀ ਸਾਹਿਬ ਵੀ ਸੀਗੇ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਜਿਹੜਾ ਟਿੱਪਰ ਲਈ ਉਹਨਾਂ ਨੇ ਟੀਮ ਬਣਾਤੀ ਆ ਵੀ ਜਿਹੜੇ ਟਿੱਪਰ ਨਜਾਇਜ਼ ਚੱਲਦੇ ਆ, ਉਹ ਟਿੱਪਰਾਂ ਲਈ ਵੀ ਉਹਨਾਂ ਨੇ ਕਰਤਾ, ਔਰ ਪਲੱਸ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਆ, ਜਿਸ ਕੀ ਰੇਤ ਜਿਸ ਕੀ ਖੇਤ ਉਸਕੀ ਰੇਤ ਨੂੰ ਕਹਿ ਕੇ ਜੋ ਨਜਾਇਜ਼ ਮਾਈਨਿੰਗ ਕਰ ਰਹੇ ਆ, ਉਹ ਤੋਂ ਖੇਤ ਤੋਂ ਬਾਹਰ ਜਿਹੜਾ ਦਰਿਆ ਦੇ ਵਿੱਚੋਂ, ਉਹਦੇ ਲਈ ਉਹਨਾਂ ਨੇ ਐਕਸ਼ਨ ਲਈ ਟੀਮ ਤਿਆਰ ਕਰਤੀ ਔਰ ਜਲਦ ਤੋਂ ਜਲਦ ਉਹ ਕਹਿੰਦੇ ਸੀ ਵੀ ਅਸੀਂ ਉਹਨਾਂ ਤੇ ਐਕਸ਼ਨ ਲਵਾਂਗੇ।
ਤੁਹਾਡੇ ਵੱਲੋਂ ਵਾਰ-ਵਾਰ ਪ੍ਰੋਟੈਸਟ ਕੀਤਾ ਜਾਂਦਾ ਰੋਡ ਲਈ ਤੇ ਉਹਦੇ ਤੇ ਹੱਲ ਕਿਉਂ ਨਹੀਂ ਨਿਕਲ ਰਿਹਾ? ਕਾਰਨ ਕੀ ਹੈ ਸਰ?
ਦੇਖੋ ਜੀ, ਗੱਲ ਇਸ ਤਰ੍ਹਾਂ ਵੀ ਅਸੀਂ ਇੱਕ ਆਵਾਜ਼ ਚੁੱਕ ਸਕਦੇ ਹਾਂ ਸਰਕਾਰ ਅੱਗੇ ਵੀ, ਪ੍ਰਸ਼ਾਸਨ ਅੱਗੇ ਵੀ। ਪ੍ਰਸ਼ਾਸਨ ਹੁਣ ਜਿਵੇਂ ਡੀਸੀ ਸਾਹਿਬ ਨੇ ਜਿੰਨੀ ਵਾਰ ਅਸੀਂ ਆਏ ਹਾਂ ਮੰਗ ਪੱਤਰ ਦਿੱਤਾ, ਥੋੜ੍ਹਾ ਥੋੜ੍ਹਾ ਕੰਮ ਕਰਾਈ ਜਾਂਦੇ ਨੇ, ਕਹਿ ਦਿੰਦੇ ਆ ਹੋ ਜਾਊਗਾ ਹੋ ਜਾਊਗਾ। ਹੁਣ ਆਪਾਂ ਜ਼ਿੰਮੇਵਾਰ ਨੇ, ਡੀਸੀ ਇੱਕ ਸ਼ਹਿਰ ਦਾ ਮਾਲਕ ਹੁੰਦਾ ਵਾ ਤੇ ਆਪਾਂ ਹੁਣ ਇੰਨੇ ਮੋਹਤਬਾਰ ਨੇ ਤੇ ਉਹ ਜੇ ਕਹਿ ਦਿੰਦੇ ਆ, ਸਾਨੂੰ ਵਿਸ਼ਵਾਸ ਦਵਾ ਦਿੰਦੇ ਆ, ਫਿਰ ਅਸੀਂ ਫਿਰ ਉਹਨਾਂ ਤੇ ਉਡੀਕ ਕਰ ਲੈਂਦੇ ਆ ਵੀ ਭਾਈ ਚਲੋ ਵਿਸ਼ਵਾਸ ਬਣਾ ਲੈਂਦੇ ਆ। ਪਰ ਐਤਕੀ ਅਸੀਂ ਕਹਿਤਾ ਵੀ ਜੇ ਤੁਸੀਂ ਇਹ ਕੰਮ ਨਾ ਹੋਇਆ, ਵੀ ਪਬਲਿਕ ਇੰਨੀ ਹਰਾਸ ਹੋ ਰਹੀ ਆ, ਤਾਂ ਫਿਰ ਅਸੀਂ ਸੰਘਰਸ਼ ਵੱਲ ਤੁਰਾਂਗੇ, ਫਿਰ ਅਸੀਂ ਸੰਘਰਸ਼ ਦਾ ਰਾਹ ਸਿੱਧਾ ਤੈਅ ਕਰਾਂਗੇ।
ਲਾਸਟ ਡੇਟ ਕਿਹੜੀ ਦਿੱਤੀ ਹੈ?
ਲਾਸਟ ਡੇਟ ਅਸੀਂ 15-16 ਤੱਕ ਕਿਹਾ ਵੀ ਦੇਖਦੇ ਹਾਂ ਵੀ ਤੁਸੀਂ ਕੀ ਕਰਦੇ ਹੋ।
15 ਤਰੀਕ ਤੱਕ।
15 ਤਰੀਕ ਤੱਕ ਅਸੀਂ ਕਿਹਾ ਵਾ, ਉਸ ਤੋਂ ਬਾਅਦ ਫਿਰ ਅਸੀਂ ਆਪਣਾ ਐਲਾਨ ਕਰਾਂਗੇ।
ਮੈਂ ਸੁਖਦੇਵ ਸਿੰਘ ਮੰਗਲੀ, ਹਲਕਾ ਪ੍ਰਧਾਨ ਸਾਹਨੇਵਾਲ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ।
ਜੀ, ਅੱਜ ਜਿਹੜਾ ਡੀਸੀ ਸਾਹਿਬ ਨੂੰ ਮਿਲੇ, ਕੀ ਗੱਲਬਾਤ ਹੋਈ?
ਸਾਡਾ ਮਸਲਾ ਹੈਗਾ ਇੱਕ ਤਾਂ ਰਾਹੋਂ ਰੋਡ ਵਾਲਾ, ਦੂਸਰਾ ਹੈਗਾ ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਜਿਸਕਾ ਖੇਤ ਉਸਕੀ ਰੇਤ ਦੇ ਤਹਿਤ ਇਹ ਰੇਤਾ ਚੱਕ ਰਹੇ ਨੇ। ਲੇਕਿਨ ਜਦ ਤਾਂ ਮੁਆਵਜ਼ਾ ਦੇਣ ਦੀ ਗੱਲ ਆਉਂਦੀ ਆ ਤਾਂ ਉਹਨਾਂ ਜ਼ਿਮੀਂਦਾਰਾਂ ਨੂੰ ਕਿਹਾ ਜਾਂਦਾ ਵੀ ਇਹ ਤੁਹਾਡਾ ਤਾਂ ਕੋਈ ਨੁਕਸਾਨ ਹੀ ਨਹੀਂ ਹੋਇਆ, ਤੁਹਾਡੇ ਖੇਤ ਦੇ ਵਿੱਚ ਤਾਂ ਕੋਈ ਰੇਤ ਹੀ ਨਹੀਂ ਪਈ ਹੈਗੀ, ਹਨਾ, ਤੇ ਮੁਆਵਜ਼ਾ ਨਹੀਂ ਦਿੰਦੇ। ਜਦ ਰੇਤਾ ਚੱਕਣ ਵਾਲੀ ਗੱਲ ਆਉਂਦੀ ਆ, ਫੇਰ ਕਹਿੰਦੇ ਜਿਸਕਾ ਖੇਤ ਉਸਕੀ ਰੇਤ, ਰੇਤਾ ਚੱਕ ਸਕਦੇ ਆ। ਗੱਲ ਇਹ ਆ ਵੀ ਜੇ ਖੇਤਾਂ ਵਾਲੇ ਵੀ ਨਹੀਂ ਰੇਤਾ ਚਕਾ ਰਹੇ, ਉੱਥੇ ਤਾਂ ਪਾਣੀ ਚੱਲ ਰਿਹਾ, ਪਾਣੀ ਚੱਲਦੇ ਦੇ ਵਿੱਚੋਂ ਰੇਤਾ ਚੱਕੀ ਜਾ ਰਹੀ ਹੈ। ਇਹ ਵੀ ਗੱਲ ਆ, ਉੱਥੇ ਉਹ ਕੋਈ ਖੇਤਾਂ ਦਾ ਉਹ ਨਹੀਂ ਹੋਇਆਗਾ ਵੀ ਇਹ ਬਹਾਨੇਬਾਜ਼ੀ ਆ। ਉੱਥੇ ਨਜਾਇਜ਼ ਮਾਈਨਿੰਗ ਚੱਲਦੀ ਆ, ਨਾ ਤਾਂ ਉਹ ਸਰਕਾਰ ਦੇ ਖਾਤੇ 'ਚ ਪੈਸਾ ਜਾ ਰਿਹਾ, ਸਰਕਾਰ ਦੇ ਖਾਤੇ 'ਚ ਜਾਵੇ ਕੋਈ ਸੜਕਾਂ ਬਣਾਉਣ। ਹੁਣ ਸੜਕਾਂ ਜਿਹੜੀਆਂ ਮੈਂ ਰਾਹੋਂ ਰੋਡ ਤੋਂ ਪੈਸਾ ਵੀ ਆਇਆ ਹੋਇਆ, ਬਣ ਕਿਉਂ ਨਹੀਂ ਰਹੀ ਪਤਾ? ਇੱਕ ਤਾਂ ਟੋਲ ਪਲਾਜ਼ਾ ਇਹਨੂੰ ਪ੍ਰਭਾਵਿਤ ਕਰ ਰਿਹਾ, ਦੂਸਰੀ ਗੱਲ ਇਹ ਆ ਵੀ ਜੇ ਸੜਕ ਦਾ ਕੰਮ ਸ਼ੁਰੂ ਹੋ ਜਾਂਦਾ, ਸਰਕਾਰ ਦਾ ਇੱਕ ਸਾਲ ਰਹਿ ਗਿਆ, ਉਹ ਇੱਕ ਸਾਲ ਸੜਕ ਦਾ ਕੰਮ ਚੱਲੀ ਜਾਣਾ, ਰਸਤਾ ਬੰਦ ਹੋਣ ਦੇ ਨਾਲ ਇਹਨਾਂ ਦਾ ਜਿਹੜਾ ਰੇਤਾ ਵਾ, ਰੇਤ ਮਾਫੀਆ ਦਾ, ਉਹ ਰੇਤ ਮਾਈਨਿੰਗ ਮਾਫੀਆ ਦਾ ਰੇਤਾ ਬੰਦ ਹੋ ਜਾਣਾ, ਜਿਹਦੀ ਵਜ੍ਹਾ ਕਰਕੇ ਫਿਰ ਉਹਨਾਂ ਦਾ ਨੁਕਸਾਨ ਹੋ ਜਾਣਾ। ਅਸੀਂ ਹੁਣ ਮੇਰੇ ਖਿਆਲ 15-16 ਤਰੀਕ ਨੂੰ ਫਿਰ ਕਰਾਂਗੇ, PWD ਦਾ ਦਫ਼ਤਰ ਵੀ ਬੰਦ ਕਰਾਂਗੇ ਫਿਰ ਇਹਨਾਂ ਦਾ, ਫਿਰ ਜੇ ਨਹੀਂ ਇਹਨਾਂ ਨੇ ਕੰਮ ਕਰਨਾ।